ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਆਪਾਂ ਅਖਬਾਰਾਂ 'ਚ, ਕਿਤਾਬਾਂ 'ਚ ਪੜ੍ਹਿਆ ਕਿ ਦੁਨੀਆ ਦੇ ਵਿੱਚ ਦੋ ਵਿਸ਼ਵ ਯੁੱਧ ਹੋਏ ਸੀ, ਹੋਏ ਸੀ ਜੀ ਵਰਲਡ ਵਾਰ। ਕਿਤੇ ਨਾ ਕਿਤੇ ਜੇ ਇਹੀ ਹਾਲਾਤ ਬਣਦੇ ਰਹਿ ਗਏ ਤਾਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਆਉਣ ਵਾਲੇ ਸਮੇਂ 'ਚ ਕਿਤੇ ਤੀਜੀ ਲੜਾਈ ਜਿਹੜੀ ਸਾਡੀ ਪਾਣੀ ਨੂੰ ਲੈ ਕੇ ਸ਼ੁਰੂ ਨਾ ਹੋ ਜਾਵੇ। ਔਰ ਇਸ ਕਰਕੇ ਸਾਨੂੰ ਇਸ ਵਿਸ਼ੇ ਦੇ ਉੱਤੇ ਖਾਸ ਧਿਆਨ ਦੇਣ ਦੀ ਲੋੜ ਹੈ। ਬਾਕੀ ਜਿਹੜੇ ਡਿਟੇਲ ਦੇ ਵਿੱਚ ਸਿਹਤ ਆਪਣਾ ਵਾਟਰ ਸਪਲਾਈ ਡਿਪਾਰਟਮੈਂਟ ਤੋਂ ਮੈਡਮ ਆਏ ਨੇ, ਇਹ ਤੁਹਾਡੇ ਨਾਲ ਆਪਣੇ ਆਪ ਗੱਲ ਕਰਨਗੇ, ਪਰ ਇਹ ਟੀਚੇ ਦਾ ਜਿਹੜਾ ਦਾਇਰਾ ਬਹੁਤ ਵੱਡਾ ਹੈ। ਪਾਣੀ ਦੀ ਅਗਰ ਗੱਲ ਕਰਦੇ ਹੋ, ਪਾਣੀ ਤੁਸੀਂ ਇਹ ਨਾ ਸਮਝੋ ਕਿ ਇਸ ਵਿਸ਼ੇ ਦਾ ਜਿਹੜਾ ਦਾਇਰਾ ਸਿਰਫ ਪੀਣ ਵਾਲੇ ਪਾਣੀ ਤੱਕ ਸੀਮਤ ਹੋ ਗਿਆ। ਇਹਦੇ ਤਿੰਨ ਤਰ੍ਹਾਂ ਦੇ ਪੁਆਇੰਟ ਹੈ ਜੀ ਇਹਦੇ ਵਿੱਚ ਜੁੜਦੇ। ਪਹਿਲਾ ਹੈਗਾ ਕਿ ਹਰ ਘਰ ਤੱਕ ਪੀਣ ਵਾਲਾ ਸਾਫ਼ ਪਾਣੀ ਪੁੱਜਦਾ ਕਰਨਾ। ਫਿਰ ਜਿਹੜਾ ਘਰਾਂ 'ਚ ਪਾਣੀ ਵੇਸਟ ਹੋ ਗਿਆ, ਛੱਪੜਾਂ ਤੱਕ ਗਿਆ, ਉਹਦਾ ਨਵੀਨੀਕਰਨ। ਦਿੱਕਤ ਆ ਗਈ ਲੁਧਿਆਣੇ ਆ ਗਏ, ਸਾਡੇ ਨਾਲ ਲੱਗਦੇ ਬੜੇ ਵਧੀਆ ਜਿਹੜੇ ਸ਼ਹਿਰ ਤੇ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਪਾਣੀ ਦੀ ਕਿੱਲਤ ਹੈ ਜਿਹੜੀ ਮਹਿਸੂਸ ਕੀਤੀ ਜਾਣ ਲੱਗੀ ਆ। ਕਾਰਨ ਕੀ ਹੈ ਕਿ ਆਪਾਂ ਬੜੀ ਸੂਝ-ਬੂਝ ਨਾਲ ਪਾਣੀ ਦੀ ਵਰਤੋਂ ਕਰਦੇ ਪਏ ਆ। ਔਰ ਜਿਹੜੇ ਸਾਡੇ ਸਥਾਈ ਵਿਕਾਸ ਦੇ ਟੀਚੇ ਬਣਾਏ ਗਏ ਆ ਨਾ, ਇਹਦੇ 'ਚ ਦੋ ਗੱਲਾਂ ਨੇ ਜੀ। ਪਹਿਲਾ ਤਾਂ ਇਹ ਹੈ ਕਿ ਜਿਹੜੀ ਡਿਵੈਲਪਮੈਂਟ ਹੈ ਸਥਾਈ ਹੋਣੀ ਚਾਹੀਦੀ, ਉਹਦਾ ਰਿਜ਼ਲਟ ਲੰਬੇ ਸਮੇਂ ਤੱਕ ਹੋਵੇ। ਦੂਜਾ ਹੈਗਾ ਸਬਕਾ ਸਾਥ ਸਬਕਾ ਵਿਕਾਸ, ਇਹ ਜੀਪੀਡੀਪੀ ਦਾ ਨਾਅਰਾ ਹੈ। ਚੱਲਣਾ ਹੈ ਕਿ ਜੇ ਅਸੀਂ ਕਿਸੇ ਇੱਕ ਦੇਸ਼ ਦੀ ਡਿਵੈਲਪਮੈਂਟ ਕਰਦੇ ਹਾਂ ਜਾਂ ਇੱਕ ਦੇਸ਼ ਦੇ ਵਿੱਚ ਇੱਕ ਸਟੇਟ ਦੀ ਡਿਵੈਲਪਮੈਂਟ ਕਰਦੇ, ਬਾਕੀ ਜ਼ਿਲ੍ਹੇ ਔਰ ਬਾਕੀ ਸਟੇਟਾਂ ਵੀ ਸਾਨੂੰ ਨਾਲ ਲੈ ਕੇ ਚੱਲਣੀਆਂ ਪੈਣਗੀਆਂ। ਸਾਡਾ ਪੰਜਾਬ ਵੈਸੇ ਵੀ ਡਿਵੈਲਪਮੈਂਟ ਵਿੱਚ ਬਾਕੀ ਸਟੇਟਾਂ ਦੇ ਨਾਲੋਂ ਕਾਫੀ ਅੱਗੇ ਜਾ ਰਿਹਾ ਹੈ। ਪਰ ਦੂਜੀ ਗੱਲ, ਕਿਤੇ ਨਾ ਕਿਤੇ ਅੰਦਾਜ਼ੇ ਜ਼ਰੂਰ ਲਗਾਏ ਜਾ ਰਹੇ, ਆਪਾਂ ਸਾਰਿਆਂ ਨੇ ਦਰਜਾ ਜਿਹੜਾ ਦਿੱਤਾ ਗਿਆ ਹੈ, ਧਰਤੀ ਨੂੰ ਸਾਡੀ ਮਾਂ ਦਾ ਦਰਜਾ ਦਿੱਤਾ ਗਿਆ ਹੈ, ਪਰ ਜਿਸ ਢੰਗ ਦੇ ਨਾਲ ਆਪਾਂ ਸਾਰੇ ਸੂਝਬੂਝ ਪਾਣੀ ਭਰਪੂਰ ਪਿੰਡ 'ਚ ਪੰਚਾਇਤ ਆ ਗਈ ਜੀ। ਹੋਰ ਦੇਖੋ, ਸਿਹਤ ਮਹਿਕਮੇ ਨੇ ਵੀ ਰੋਲ ਅਦਾ ਕਰਨਾ ਹੈ, ਆਂਗਣਵਾੜੀ ਵਾਲੇ ਵੀ ਕਰਨਗੇ, ਐਜੂਕੇਸ਼ਨ ਵਾਲੇ ਵੀ ਕਰਨਗੇ। ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਸੂਝਵਾਨ ਹੋ, ਇੱਕ ਗੱਲ ਤੁਸੀਂ ਸਾਰੇ ਸਮਝ ਸਕਦੇ ਹੋ ਕਿ ਸਾਡੀ ਜਿਹੜੀ ਗੁਰਬਾਣੀ ਹੈ ਉਹਦੇ 'ਚ ਪਾਣੀ ਨੂੰ ਕੋਈ ਦਰਜਾ ਦਿੱਤਾ ਹੋਇਆ? ਕਾਹਦਾ ਦਰਜਾ ਦਿੱਤਾ ਜੀ? ਪਵਨ ਗੁਰੂ ਪਾਣੀ ਪਿਤਾ।
ਜਾਂਦੇ ਜੀ, ਕਿਆ ਪਰਪਸ ਹੈ, ਤੁਸੀਂ ਕਿਹੜੀ ਸੰਸਥਾ ਲਾ ਰਹੀ ਹੈ ਜੀ ਔਰ ਇਹ ਕਿੰਨੇ ਦਿਨ ਕੈਂਪ ਚੱਲਣਾ?
ਹਾਂਜੀ ਸਰ, ਮੇਰਾ ਨਾਮ ਮਨਦੀਪ ਸਿੰਘ ਹੈ ਜੀ ਤੇ ਮੈਂ ਪੇਸ਼ੇ ਤੋਂ ਐਡਵੋਕੇਟ ਹਾਂ ਤੇ as a master resource person S I R D Mohali ਦੇ ਨਾਲ ਮੈਂ ਕੰਮ ਕਰ ਰਿਹਾ। ਤੇ ਜਿਹੜਾ ਅੱਜ ਦਾ ਟ੍ਰੇਨਿੰਗ ਪ੍ਰੋਗਰਾਮ ਹੈ, ਇਹ ਪੰਜਾਬ ਸਰਕਾਰ ਅਤੇ ਪ੍ਰਦੇਸ਼ਿਕ ਦਿਹਾਤੀ ਵਿਕਾਸ ਸੰਸਥਾ ਪੰਚਾਇਤੀ ਰਾਜ ਮੋਹਾਲੀ ਦੇ ਜੋ ਤਾਲਮੇਲ ਦੇ ਨਾਲ ਟ੍ਰੇਨਿੰਗ ਪ੍ਰੋਗਰਾਮ ਜਿਹੜਾ ਅੱਜ ਸ਼੍ਰੀ anandpursahib ਦੇ ਵਿੱਚ ਸ਼ੁਰੂ ਕੀਤੇ ਗਏ ਹੈ। ਤੇ ਇਸ ਬਲਾਕ ਦੇ ਵਿੱਚ ਅੱਜ ਵੀਹ ਅਗਸਤ ਤੋਂ ਲੈ ਕੇ ਤੇਈ ਅਗਸਤ ਤੱਕ ਟੋਟਲ ਚਾਰ ਟ੍ਰੇਨਿੰਗ ਪ੍ਰੋਗਰਾਮ ਹੈ ਜਿਹੜੇ ਉਹ ਲਗਾਏ ਜਾਣਗੇ। ਤੇ ਇਹਨਾਂ ਟ੍ਰੇਨਿੰਗਾਂ ਦੇ ਵਿੱਚ ਜਿਹੜਾ ਸਾਡਾ ਮੇਨ ਮਕਸਦ ਹੈ, ਉਹ ਸਰਕਾਰ ਦੇ ਵੱਲੋਂ ਪਿੰਡਾਂ ਦੇ ਸਰਬਪੱਖੀ ਵਿਕਾਸ ਦੇ ਲਈ ਇੱਕ ਗ੍ਰਾਮ ਪੰਚਾਇਤ ਵਿਕਾਸ ਯੋਜਨਾ ਦਾ ਜਿਹੜਾ ਕਨਸੈਪਟ ਹੈ ਉਹ ਲਿਆਂਦਾ ਗਿਆ, ਤੇ ਜਿਹੜਾ ਇਸ ਕਨਸੈਪਟ ਦੇ ਵਿੱਚ ਪਿੰਡ ਦੇ ਵਿੱਚ ਜਿੰਨੇ ਵੀ ਲਾਈਨ ਡਿਪਾਰਟਮੈਂਟ ਦੇ ਅਧਿਕਾਰੀ ਕਰਮਚਾਰੀ ਸੇਵਾਵਾਂ ਦਿੰਦੇ ਆ, ਜਿਹੜੇ ਸਾਡੇ ਪਿੰਡਾਂ ਨਾਲ ਸੰਬੰਧਿਤ ਨੇ, ਉਹਨਾਂ ਨੂੰ ਟ੍ਰੇਨਿੰਗ ਪ੍ਰੋਗਰਾਮ ਵਿੱਚ ਬੁਲਾਇਆ ਗਿਆ, ਜਿਹਦੇ ਵਿੱਚ ਪੰਚਾਇਤ ਮਹਿਕਮੇ ਦੇ ਨੁਮਾਇੰਦੇ ਵੀ ਹੈ, ਆਪਣੇ ਹੈਲਥ ਮਹਿਕਮੇ ਤੋਂ ਨੇ ਜੀ, ਵਾਟਰ ਸਪਲਾਈ ਤੋਂ ਨੇ, ਉਸ ਤੋਂ ਬਾਅਦ ਐਜੂਕੇਸ਼ਨ ਡਿਪਾਰਟਮੈਂਟ ਤੋਂ ਟੀਚਰ ਸਾਹਿਬਾਨ ਆ, ਇਹਨਾਂ ਸਾਰਿਆਂ ਨੂੰ ਬੁਲਾਇਆ ਗਿਆ। ਔਰ ਪੰਚਾਇਤ ਦੇ ਇਲੈਕਸ਼ਨ ਤੋਂ ਬਾਅਦ ਜਿਹੜੇ ਬਾਕੀ ਦੇ ਨੁਮਾਇੰਦੇ ਆ ਸਾਡੇ ਇਲੈਕਟਡ ਮੈਂਬਰਾਂ ਦੇ ਨਾਲ ਨੇ, ਉਹਨਾਂ ਨੂੰ ਫਿਰ ਤੋਂ ਦੁਬਾਰਾ ਬੁਲਾਇਆ ਜਾਊਗਾ। ਮਕਸਦ ਹੈ ਕਿ ਜਿਹੜੇ ਸਾਰੇ ਕਰਮਚਾਰੀ ਤੇ ਪਿੰਡ ਦੇ ਇਲੈਕਟਡ ਬੋਡੀ ਦੇ ਮੈਂਬਰ ਨੇ, ਉਹਨਾਂ ਦਾ ਆਪਸ ਦੇ ਵਿੱਚ ਤਾਲਮੇਲ ਇਸ ਢੰਗ ਨਾਲ ਬਿਠਾਇਆ ਜਾਵੇ ਕਿ ਉਹ ਆਪਣੇ ਪਿੰਡ ਦੇ ਸਰਬਪੱਖੀ ਵਿਕਾਸ ਦੇ ਲਈ ਮਿਲ ਜੁਲ ਕੇ ਜਿਹੜੀ ਪਿੰਡ ਦੀ ਡਿਵੈਲਪਮੈਂਟ ਦੇ ਲਈ ਕੰਮ ਕਰ ਸਕਣ ਜੀ। ਸ਼ੁਕਰੀਆ ਜੀ।